ਹੁੰਦੀ ਹੈ, ਉਹ ਤਿੰਨ ਚੀਜ਼ਾਂ ਤੇ ਡਿਪੈਂਡ ਕਰਦੀ ਹੈ। ਨੰਬਰ 1, ਕਰਨ ਦਾ ਸੀਜ਼ਨ, ਚਾਹੇ ਉਹ ਪਤਝੜ ਰੁੱਤ ਦੇ ਵਿੱਚ ਲਾਉਣਾ ਹੈ ਕਿ ਬਹਾਰ ਰੁੱਤ ਦੇ ਵਿੱਚ ਲਾਉਣਾ ਹੈ। ਗੰਨਾ ਲਗਾਉਣਾ ਹੈ, ਬੀਜ ਲਗਾ ਕਰਨਾ ਜਾਂ ਪਲਾਂਟ ਲਾਉਣਾ। ਜੇ ਅਸੀਂ ਇਸ ਫਸਲ ਦੀ ਵਿਉਂਤਬੰਦੀ ਢੰਗ ਰਹਿੰਦੀ ਹੈ, ਖਰਚੇ ਬਹੁਤ ਪੈਂਦੇ ਆ, ਫਿਰ ਇਹ ਲਾਹੇਵੰਦ ਨਹੀਂ ਬਣਦਾ।
ਸਾਰਿਆਂ ਕੋਲ ਜ਼ਮੀਨ ਹੈ, ਸਾਰਿਆਂ ਕੋਲ ਵਸੀਲੇ ਨੇ, ਪਰ ਆਪਾਂ ਬਾਜ਼ਾਰ ਤੇ ਨਿਰਭਰ ਹਾਂ, ਬਾਜ਼ਾਰ ਤੋਂ ਫਲ ਲੈਂਦੇ ਹਾਂ, ਬਾਜ਼ਾਰ ਤੋਂ ਆਪਾਂ ਸਬਜ਼ੀਆਂ ਲੈਂਦੇ ਹਾਂ।
ਫਸਲਾਂ ਨਾਲੋਂ ਹਟ ਕੇ ਹੈ, ਕਿਉਂਕਿ ਇਹ ਜੋ ਫਸਲ ਹੈ 12 ਤੋਂ 14
ਬੀਜ ਲਾਇਆ, ਸਾਡਾ ਅਫਸਰ ਜਾ ਕੇ ਵੈਰੀਫਾਈ ਕਰੇਗਾ ਤੇ ਫਿਰ ਤੁਹਾਨੂੰ ਜਿਹੜੀ ਅਸੀਂ ਦਿੰਦੇ ਹਾਂ। ਇਹਦੇ ਵਿੱਚ ਇਹ ਸੀਡ ਇਨਫਰਾਸਟ੍ਰਕਚਰ ਹੈ, ਜਿਹੜਾ ਕਿ ਆਲੂਆਂ ਦੀ ਜਿਹੜੀ ਕਾਸ਼ਤ ਕਰਕੇ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ।
ਬਾਕੀ ਮਸ਼ੀਨਾਂ ਬਾਰੇ।
ਮੈਡਮ, ਇਹਨੂੰ 15 ਮਿੰਟ ਲੱਗਦੇ ਜ਼ਿਆਦਾ ਨਹੀਂ।
ਇਹ ਕਿੰਨੇ ਕਿੰਨੇ ਹੋ
ਹਾਂਜੀ, ਹਾਂਜੀ।
ਇਹ ਹੁੰਦਾ ਸੀਗਾ ਵੀ ਮੈਂ 1995 ਤੋਂ ਸ਼ੁਰੂ ਕੀਤਾ ਸੀਗਾ। ਟ੍ਰੇਨਿੰਗ ਮੈਂ ਲਈ ਸੀ ਡਿਪਾਰਟਮੈਂਟ ਐਗਰੀਕਲਚਰ ਕੋਲੋਂ ਮਾਰਚ ਦੇ ਵਿੱਚ 1995 ਚ। ਉਦੋਂ ਇਹਨਾਂ ਕੋਲ ਹੁੰਦਾ ਸੀ, ਹੁਣ ਇਹ ਹਾਰਟੀਕਲਚਰ ਦੇ ਅੰਦਰ ਆ। ਤਾਂ 1995 ਚ ਆਪਾਂ ਕੰਮ ਸ਼ੁਰੂ ਕੀਤਾ ਸੀਗਾ 50 ਬੱਚਿਆਂ ਤੋਂ, 50 ਕਲੋਨੀਆਂ ਤੋਂ ਕਹਿ ਲਓ। ਅੱਜ ਸਾਡੇ ਕੋਲ 700-800 ਕਲੋਨੀ ਹੈ।
ਉਹਨਾਂ ਦਾ ਸਾਹਮਣਾ ਕੀਤਾ ਜਾ ਸਕੇ। ਸੋ ਬਾਗਬਾਨੀ ਵਿਭਾਗ ਜਿਹੜਾ ਵਾ, ਆਪਣੇ ਤੌਰ ਤੇ ਕੋਈ ਖੋਜ ਨਹੀਂ ਕਰਦਾ। ਸਾਨੂੰ ਚਾਹੀਦਾ ਕਿ ਜਿਹੜਾ ਧੁੱਪਾ ਸਮਾਂ ਵਾ, ਉਹਦੇ ਵਿੱਚ ਜਿਹੜੇ ਆ ਫਲਦਾਰ ਬੂਟੇ ਲਾਏ ਜਾਣ। ਸੋ ਜਿਹੜਾ ਸਮਾਂ ਤੁਹਾਨੂੰ ਦੱਸਿਆ ਜੁਲਾਈ ਅਸੀਂ ਦਿੰਦੇ ਆ, ਜਿਨ੍ਹਾਂ ਨੇ ਢੱਕੀ ਖੇਤੀ ਕਰਨੀ ਹੈ, ਪੋਲੀ ਹਾਊਸ ਦੇ ਵਿੱਚ ਖੇਤੀ ਕਰਨੀ ਹੈ, ਉਹ 3 ਦਿਨ ਦੀ ਟ੍ਰੇਨਿੰਗ ਦਾ ਖਰਚਾ ਜਿਹੜਾ 4000 ਰੁਪਈਆ, ਪਰ ਕਿਸਾਨਾਂ ਕੋਲੋਂ ਸਿਰਫ 1000। ਉਹ ਤੁਹਾਨੂੰ ਜਿਹੜੇ ਆ ਫਲਦਾਰ ਜਿਹੜੇ ਸਬਜ਼ੀਆਂ ਦੇ ਬੂਟੇ ਤਿਆਰ ਕਰਕੇ ਉਹ ਤੁਹਾਨੂੰ ਤੁਹਾਡੇ ਕੋਲ ਸਬਜ਼ੀਆਂ ਦੇ ਬੂਟੇ ਆਪ ਤਿਆਰ ਨਹੀਂ ਹੁੰਦੇ, ਤੁਸੀਂ ਬੀਜ ਆਪਣਾ ਉੱਥੇ ਦੇ ਦਿਓ, ਫਲਦਾਰ ਬੂਟੇ ਲਾਉਣੇ ਚਾਹੀਦੇ ਆ। ਇਹਦੇ ਨਾਲ ਨਾਲ ਸਬਜ਼ੀਆਂ ਦੀ ਗੱਲ ਕਰੀਏ ਤਾਂ ਸਾਡਾ ਏਰੀਆ ਜਿਹੜਾ ਵਾ, ਜਿਹੜਾ ਜ਼ਿਲ੍ਹਾ ਵਾ,
ਹਾਂਜੀ ਸਰ, ਜਿਹੜਾ ਪ੍ਰੋਗਰਾਮ ਲਿਖਿਆ ਗਿਆ, ਕੀ ਕੈਂਪ ਸੀ, ਸਾਨੂੰ ਦੱਸੋ ਜਰਾ।
ਅੱਜ ਦਾ ਜਿਹੜਾ ਸਾਡਾ ਕਿਸਾਨ ਭਲਾਈ ਕੈਂਪ ਹੈਗਾ, ਜ਼ਿਲ੍ਹੇ ਵਿੱਚ ਅਸੀਂ ਲਾਇਆ, ਇਹਦੇ ਵਿੱਚ ਸਾਡੇ ਜਿਹੜੇ ਕੁਦਰਤੀ ਸੋਮੇ ਆ, ਉਹਨਾਂ ਦੀ ਸੰਭਾਲ ਜਿਹੜੀ ਹੈਗੀ ਆ, ਸਾਡਾ ਪਾਣੀ ਆ, ਸਾਡੀ ਹਵਾ, ਸਾਡੀ ਮਿੱਟੀ ਆ, ਉਹਨਾਂ ਨੂੰ ਕਿੱਦਾਂ ਅਸੀਂ ਬਚਾਉਣਾ, ਉਹਦੇ ਬਾਰੇ ਯਾਨੀ ਕਿ ਕਿਸਾਨ ਵੀਰਾਂ ਨੂੰ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਆ। ਇਹਦੇ ਨਾਲ ਨਾਲ ਜਿਹੜੀਆਂ ਸਾਉਣੀ ਦੀਆਂ ਫਸਲਾਂ ਹੈਗੀਆਂ, ਉਹਨਾਂ ਵਾਸਤੇ ਵੀ ਕਿਸਾਨਾਂ ਨੂੰ ਤਕਨੀਕੀ ਜਾਣਕਾਰੀ ਦਿੱਤੀ ਗਈ ਆ ਕਿ ਕਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵਰਾਇਟੀਆਂ ਸਿਫਾਰਸ਼ ਕੀਤੀਆਂ ਹੋਈਆਂ, ਕਿੰਨਾ ਬੀਜ ਪਾਉਣਾ ਔਰ ਸਮੇਂ ਸਿਰ ਉਹਦੀ ਲਵਾਈ ਔਰ ਬੀਜ ਦੀ ਸੋਧ ਕਿੱਦਾਂ ਕਰਨੀ ਆ ਔਰ ਖਾਦਾਂ ਦੀ ਜਿਹੜੀ ਵਰਤੋਂ ਆ, ਉਹ ਮਿੱਟੀ ਪਰਖ ਆਧਾਰ 'ਤੇ ਪਾਉਣੀ ਆ, ਖਾਦਾਂ ਦੇ ਨਾਲ, ਰਸਾਇਣਕ ਖਾਦਾਂ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਇਹ ਵੀ ਯਾਨੀ ਕਿ ਤਕਨੀਕੀ ਜਾਣਕਾਰੀ ਦਿੱਤੀ ਆ ਕਿ ਜਿਹੜੀਆਂ ਸਾਡੀਆਂ ਜੈਵਿਕ ਖਾਦਾਂ ਹੈਗੀਆਂ ਤੇ ਜੀਵਾਣੂ ਖਾਦਾਂ ਹੈਗੀਆਂ, ਉਹਨਾਂ ਦੀ ਵੀ ਨਾਲ ਆਪਾਂ ਸੁਮੇਲ ਜਿਹੜਾ ਹੈਗਾ ਉਹ ਰਸਾਇਣਕ ਖਾਦਾਂ ਦੇ ਨਾਲ ਕਰਨਾ ਹੈਗਾ। ਇੱਦਾਂ ਹੀ ਜਿਹੜੇ ਛੋਟੇ ਤੱਤ ਹੈਗੇ ਆ ਤੇ ਜਿੱਦਾਂ ਜ਼ਿੰਕ ਦੀ ਘਾਟ ਆ ਜਾਂਦੀ ਆ, ਲੋਹੇ ਦੀ ਘਾਟ ਆ ਜਾਂਦੀ ਆ, ਕਈ ਕਿਸਾਨ ਵੀਰ ਜਿਹੜੇ ਹੈਗੇ ਆ ਉਹ ਜਿਹੜੀ ਲੋਹਾ ਖਾਦ ਹੈਗੀ ਆ ਉਹਨੂੰ ਉੱਦਾਂ ਪਾ ਦਿੰਦੇ ਆ। ਇਹਦੀ ਸਪਰੇਅ ਕਰਨੀ ਆ, ਇਹਨੂੰ ਕਦੇ ਵੀ ਖਾਦ ਵਾਂਗ ਨਹੀਂ ਪਾਉਣਾ। ਇਸ ਕਰਕੇ ਇਹਦੇ ਬਾਰੇ ਵੀ ਤਕਨੀਕੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ ਆ। ਨਾਲੋਂ ਨਾਲ ਹੀ ਜਿਹੜੇ ਨਦੀਨ ਨਾਸ਼ਕ ਦੀ ਸਪਰੇਅ ਕਿੱਦਾਂ ਕਰਨੀ ਆ, ਕਦੋਂ ਸਪਰੇਅ ਕਰਨੀ ਆ, ਪਾਣੀ ਕਿੰਨਾ ਪਾਉਣਾ ਤੇ ਉਹ ਕਿਹੜੀ ਸਟੇਜ ਤੇ ਸਪਰੇਅ ਕਰਨੀ ਆ, ਕਿਹੜੀ ਦਵਾਈ ਹੈਗੀ ਆ, ਉਹਦੇ ਬਾਰੇ ਵੀ ਵਿਸਤਾਰ ਪੂਰਵਕ ਜਿਹੜੀ ਹੈਗੀ ਆ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਆ। ਇੱਦਾਂ ਹੀ ਨਾਲ ਜਿਹੜੇ ਕੀੜੇ ਮਕੌੜੇ ਹੈਗੇ ਆ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਕੀੜੇ ਮਕੌੜਿਆਂ ਦੀ ਆਪਾਂ ਰੋਕਥਾਮ ਜਿਹੜੀ ਹੈਗੀ ਆ ਉਹ ਕਿੱਦਾਂ ਕਰਨੀ ਆ, ਕਿਉਂਕਿ ਸਾਡੇ ਕਈ ਮਿੱਤਰ ਕੀੜੇ ਵੀ ਹੁੰਦੇ ਆ ਵਿੱਚ, ਕਈ ਵਾਰ ਯਾਨੀ ਕਿ ਜਿਹੜੇ ਦੁਸ਼ਮਣ ਕੀੜੇ ਹੁੰਦੇ ਆ ਉਹਨਾਂ ਦੀ ਮਿਕਦਾਰ ਘੱਟ ਹੁੰਦੀ ਆ, ਮਿੱਤਰ ਕੀੜਿਆਂ ਦੀ ਜ਼ਿਆਦਾ ਹੀ ਹੁੰਦੀ ਆ। ਇਸ ਕਰਕੇ ਜਿੱਥੇ ਮਿੱਤਰ ਕੀੜਿਆਂ ਦੀ ਗਿਣਤੀ ਜ਼ਿਆਦਾ ਹੁੰਦੀ ਆ, ਉੱਥੇ ਸਾਨੂੰ ਯਾਨੀ ਕਿ ਘੱਟ ਸਪਰੇਅ ਕਰਨ ਦੀ ਲੋੜ ਪੈਂਦੀ ਆ। ਇੱਦਾਂ ਹੀ ਬਿਮਾਰੀਆਂ ਬਾਰੇ ਵੀ ਜਿਹੜੀ ਕਿਸਾਨਾਂ ਨੂੰ ਫਸਲਾਂ ਦੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ, ਉਹਨਾਂ ਵਾਸਤੇ ਵੀ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ।
ਕਿਸਾਨਾਂ 'ਚ ਕਿੱਦਾਂ ਦਾ ਉਤਸ਼ਾਹ ਦੇਖਿਆ ਗਿਆ ਜੀ?
ਬਹੁਤ ਵਧੀਆ ਉਤਸ਼ਾਹ ਜੀ, ਕਿਸਾਨਾਂ ਨੇ ਯਾਨੀ ਕਿ ਨਾ ਕੀ ਆ ਤਕਨੀਕੀ ਜਾਣਕਾਰੀ ਜਿਹੜੀ ਆ ਉਹ ਹਾਸਲ ਕੀਤੀ ਆ। ਕਿਸਾਨ ਤੁਸੀਂ ਆਪ ਦੇਖ ਰਹੇ ਆ ਕਿ ਜਿੰਨੀਆਂ ਵੀ ਅਸੀਂ ਪ੍ਰਦਰਸ਼ਨੀਆਂ ਲਾਈਆਂ, ਜਿਹੜੀ ਪਰਾਲੀ ਨੂੰ ਸਾਂਭ ਸੰਭਾਲ ਵਾਸਤੇ ਅਸੀਂ ਯਾਨੀ ਕਿ ਸਮਾਰਟ ਸੀਡਰ ਰੱਖਿਆ ਹੋਇਆ, ਸਰਫੇਸ ਸੀਡਰ ਬਾਰੇ ਦੱਸ ਰਹੇ ਆ। ਇੱਦਾਂ ਹੀ ਯਾਨੀ ਕਿ ਦਰਖਤ ਲਾਉਣ ਵਾਸਤੇ ਯਾਨੀ ਕਿ ਨਾ ਕੀ ਆ ਫੋਰੈਸਟ ਡਿਪਾਰਟਮੈਂਟ ਜਿਹੜਾ ਹੈਗਾ ਉਹ ਫ੍ਰੀ ਕਿਸਾਨਾਂ ਨੂੰ ਬੂਟੇ ਜਿਹੜੇ ਹੈਗੇ ਆ ਉਹ ਦੇ ਰਹੇ ਆ ਜੀ। ਉਹ ਕਾਫੀ ਉਤਸ਼ਾਹ ਜਿਹੜਾ ਹੈਗਾ ਉਹ ਕਿਸਾਨਾਂ ਦੇ ਵਿੱਚ ਦੇਖਿਆ ਗਿਆ ਜੀ।
ਠੀਕ ਹੈ।